ਓ ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰੋ, ਤੇ ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਾਂ ਇਹ ਚੈਨਲ ਤੇ ਕਬੱਡੀ ਦੇ ਨਾਲ ਹਰ ਇੱਕ ਅਪਡੇਟ ਪਾਉਣੀ ਰਹਿੰਦੇ ਆ, ਤਾਂ ਕਮੈਂਟ ਬਾਕਸਾਂ ਦੇ ਵਿੱਚ ਵੀ ਦੱਸਿਆ ਕਰੋ ਆਪਣੀ ਅਪਡੇਟ ਮਿੱਤਰੋ ਕਿਵੇਂ ਦੀ ਲੱਗਦੀ ਆ। ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਜਰੂਰ ਦੱਸਿਆ ਕਰੋ। ਸਾਰੇ ਭਰਾ ਚੈਨਲ ਨੂੰ ਵਧੀਆ ਸਪੋਰਟ ਕਰ ਰਹੇ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਜੀ। ਅੱਜ ਜੋ ਹੋਣ ਵਾਲੇ ਕਬੱਡੀ ਦੇ ਆਪਾਂ ਤਾਕੜੇ ਟੂਰਨਾਮੈਂਟਾਂ ਬਾਰੇ ਕਰਾਂਗੇ ਗੱਲ। ਅੱਜ ਬਹੁਤ ਜਗ੍ਹਾ ਤੇ ਕਬੱਡੀ ਦੇ ਤਾਕੜੇ ਟੂਰਨਾਮੈਂਟ ਨੇ। ਨਾਲੇ ਮਿੱਤਰੋ ਘਾਂਗੇ 'ਚ ਲੱਗਣਗੀਆਂ ਰੌਣਕਾਂ, ਕਹਿੰਦੇ ਸੋਲਾਂ ਟੀਮਾਂ ਐਨ ਕਹਿੰਦੇ ਚੋਟੀ ਦੀਆਂ ਬੁੱਕ ਕੀਤੀਆਂ ਹੋਈਆਂ ਨੇ, ਬਹੁਤ ਸਿਰੇ ਦੇ ਮੈਚ ਨੇ, ਤਕੜੀਆਂ ਟੀਮਾਂ ਬਣੀਆਂ ਨੇ, ਵਧੀਆ ਪਲੇਅਰ ਖੇਡਣਗੇ। ਦੇਵਾਂਗੇ ਅਪਡੇਟ, ਵੀਡੀਓ ਐਂਡ ਤੱਕ ਦੇਖਿਓ, ਵੀਡੀਓ ਦੇ ਨਾਲ ਜੁੜੇ ਰਹੋ। ਜੋ ਅੱਜ ਪਹਿਲਾ ਕਬੱਡੀ ਕੱਪ ਆ ਮਿੱਤਰੋ ਪਿੰਡ ਸ਼ਮਸ਼ਪੁਰ ਜ਼ਿਲ੍ਹਾ ਲੁਧਿਆਣਾ ਹੋਵੇਗਾ, ਜਿੱਥੇ ਪਿੰਡ ਪਿਓਰ ਦਾ ਇੱਕ ਪਲੇਅਰ ਬਾਹਰੋਂ ਹੋਵੇਗਾ। ਪਹਿਲਾ ਇਨਾਮ ਜਿੱਥੇ ਇਕਤਾਲੀ ਹਜ਼ਾਰ ਆ ਤੇ ਦੂਸਰਾ ਇਨਾਮ ਇਕੱਤੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇਕਵੰਜਾ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਮਿੱਤਰੋ ਸਤਵੰਜਾ ਕਿਲੋ ਪਿੰਡ ਬਾਰ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਾਹਠ ਸੌ ਹੋਵੇਗਾ ਤੇ ਦੂਜਾ ਇਨਾਮ ਜਿੱਥੇ ਇਕਵੰਜਾ ਸੌ ਹੋਵੇਗਾ। ਬੈਸਟਾਂ ਨੂੰ ਗਿਆਰਾਂ ਗਿਆਰਾਂ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਬਾਈ ਨੀ ਕਬੱਡੀ ਖਿਡਾਰੀਆਂ ਦੇ ਨਰੋਲ ਦੇ ਇੱਕ ਪਲੇਅਰ ਬਾਹਰੋਂ ਦੇ ਮੈਚ ਹੋਣਗੇ ਮਿੱਤਰੋ। ਕਮੇਟੀ ਵਾਲਿਆਂ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ, ਤਕੜਾ ਉਪਰਾਲਾ, ਜੋ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਨਾਲ ਐਡ ਨੇ। ਲਾਈਵ ਇਸ ਦਾ ਚੱਲੇਗਾ ਪੰਜਾਬੀ ਲਾਈਵ ਟੀਵੀ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ, ਇਸ ਤੇ ਤੁਸੀਂ ਲਾਈਵ ਦਾ ਆਨੰਦ ਮਿੱਤਰੋ ਮਾਣ ਸਕਦੇ ਹੋ। ਤੇ ਨਾਲ ਹੀ ਸੂਰਤੀ ਚ ਅੱਜ ਲਾਸਟ ਦਿਨ ਹੈ ਮਿੱਤਰੋ, ਬਾਹਠ ਕਿਲੋ ਤੇ ਅੱਜ ਓਪਨ ਦੇ ਮੈਚ ਹੋਣਗੇ। ਓਪਨ ਦੇ ਇੱਥੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਹੈ ਮਿੱਤਰੋ ਤੇ ਦੂਸਰਾ ਇਨਾਮ ਇੱਕੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਉਰੇ ਸਰਪ੍ਰਾਈਜ਼ ਦਿੱਤੇ ਜਾਣਗੇ। ਨਾਲ ਹੀ ਬਾਹਠ ਕਿਲੋ ਦੇ ਮੁਕਾਬਲੇ ਹੋਣਗੇ। ਪੰਦਰਾਂ ਹਜ਼ਾਰ ਜਿੱਥੇ ਪਹਿਲਾ ਇਨਾਮ ਆ ਤੇ ਪਚਾਨਵੇਂ ਸੌ ਜਿੱਥੇ ਦੂਸਰਾ ਇਨਾਮ ਆ। ਇੱਕ ਪਲੇਅਰ ਮਿੱਤਰੋ ਬਾਹਠ ਕਿਲੋ ਦਾ ਬਾਹਰੋਂ ਹੋਵੇਗਾ। ਬੈਸਟਾਂ ਲਈ ਸਰਪ੍ਰਾਈਜ਼ ਦਿੱਤੇ ਜਾਂਦੇ ਨੇ। ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ। ਨਾਲ ਵਜਨੀ ਕਬੱਡੀ ਖਿਡਾਰੀਆਂ ਦੇ ਵੀ ਅੱਜ ਵਧੀਆ ਮੈਚ ਹੋਏ ਨੇ। ਲਾਈਵ ਇਸ ਦਾ ਚੱਲੇਗਾ ਕਬੱਡੀ ਅਨਲਿਮਟਿਡ ਲਾਈਵ ਤੇ। ਅੱਜ ਬਹੁਤ ਵਧੀਆ ਪਲੇਅਰ ਪਹੁੰਚਣਗੇ ਉਰੇ। ਉਰੇ ਵੀ ਸਾਰੇ ਅੱਜ ਕਈ ਜਗ੍ਹਾ ਤੇ ਤਕੜੇ ਟੂਰਨਾਮੈਂਟ ਨੇ, ਸਾਰੇ ਨਵੇਂ ਪਲੇਅਰਾਂ ਨੂੰ ਵਧੀਆ ਮੌਕਾ ਮਿਲੂਗਾ। ਸਾਰੇ ਪਾਸੇ ਟੀਮਾਂ ਬਰਾਬਰ ਦੀਆਂ ਹੋਣਗੀਆਂ। ਅੱਜ ਹਰਿਆਣੇ ਦੇ ਵਿੱਚ ਵੀ ਤਕੜਾ ਕਬੱਡੀ ਕੱਪ ਆ, ਇੱਥੇ ਮਨੀਸ਼ ਹੋਰੀ, ਸ਼ੀਲੂ ਹੋਰੀ ਪਹੁੰਚਣਗੇ ਆਪਣੀ ਤਕੜੀ ਟੀਮ ਦੇ ਨਾਲ, ਉਹ ਵੀ ਦੱਸਾਂਗੇ ਤੁਹਾਨੂੰ। ਨਾਲ ਹੀ ਸਿੰਘਾਂ ਵਾਲਾ 'ਚ ਵੀ ਅੱਜ ਜ਼ਿਲ੍ਹਾ ਮੋਗਾ 'ਚ ਲਾਸਟ ਦਿਨ ਹੈ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਇਕਿਆਸੀ ਹਜ਼ਾਰ ਆ ਤੇ ਦੂਸਰਾ ਇਨਾਮ ਜਿੱਥੇ ਇਕਾਹਠ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਮੈਚ ਹੋਏ ਸੀਗੇ। ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ ਇਹ ਵੀ। ਸਿੰਘਾਂ ਵਾਲਾ ਵਧੀਆ ਕਬੱਡੀ ਕੱਪ ਹੁੰਦਾ ਇਸ ਸਾਲ, ਐਤਕੀ ਵੀ ਵਧੀਆ ਪਲੇਅਰ ਪਹੁੰਚਣਗੇ, ਵਧੀਆ ਟੀਮਾਂ ਐਂਟਰ ਕੀਤੀਆਂ ਗਈਆਂ ਨੇ।
ਤੇ ਨਾਲ ਹੀ ਜੋ ਸੰਧੂ ਚੱਠਿਆਂ 'ਚ ਮਿੱਤਰੋ, ਪਹਿਲਾਂ ਆਪਾਂ ਨੂੰ ਅਪਡੇਟ ਮਿਲੀ ਤੀ ਵੀ ਇਹ ਕਬੱਡੀ ਕੱਪ ਕੈਂਸਲ ਹੋ ਗਿਆ ਗਰਾਊਂਡ ਦੇ ਵਿੱਚ ਪਾਣੀ ਖੜਨ ਦੇ ਨਾਲ, ਪਰ ਭਰਾਵਾਂ ਨੇ ਤਕੜਾ ਉਪਰਾਲਾ ਕੀਤਾ, ਗਰਾਊਂਡ 'ਚੋਂ ਪਾਣੀ ਕੱਢਿਆ ਤੇ ਹੋਰ ਮਿੱਟੀ ਪਾ ਕੇ ਵਧੀਆ ਪਿੰਡ ਓਪਨ ਦੇ ਦੋ ਪਲੇਅਰ ਬਾਹਰੋਂ ਦੇ ਮੈਚ ਹੋਣਗੇ। ਇਕਿਆਸੀ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਵੇਗਾ ਤੇ ਇਕਹੱਤਰ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਇਕਤਾਲੀ ਇਕਤਾਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਮਿੱਤਰੋ ਪਚੱਤਰ ਕਿਲੋ ਦਾ ਇੱਕ ਪਲੇਅਰ ਬਾਹਰੋਂ ਹੋਊਗਾ, ਇਕਤਾਲੀ ਹਜ਼ਾਰ ਜਿੱਥੇ ਪਹਿਲਾ ਇਨਾਮ ਅਤੇ ਇਕੱਤੀ ਹਜ਼ਾਰ ਜਿੱਥੇ ਦੂਸਰਾ ਇਨਾਮ ਆ। ਪਚੱਤਰ ਕਿਲੋ ਦੇ ਬੈਸਟਾਂ ਨੂੰ ਕਹਿੰਦੇ ਐਲ ਈ ਡੀਆਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਦਰਸ਼ਕਾਂ ਦੇ ਲਈ ਵੀ ਕਹਿੰਦੇ ਚਾਲੀ ਜੱਗ, ਐਲ ਈ ਡੀਆਂ, ਪ੍ਰੈਸ, ਪੱਖੇ ਲੱਕੀ ਡਰਾ ਦੇ ਵਿੱਚ ਕੱਢੇ ਜਾਣਗੇ। ਪਾਇਓ ਜ਼ਰੂਰ ਮਿੱਤਰੋ, ਜਿਹੜੇ ਮੌਕੇ ਤੇ ਉੱਥੇ ਦਰਸ਼ਕ ਹਾਜ਼ਰ ਹੋਣਗੇ। ਕਈ ਵਾਰ ਪਤਾ ਹੀ ਨਹੀਂ ਹੁੰਦਾ ਕਦੋਂ ਕਿਸੇ ਦੀ ਕਿਸਮਤ ਚਮਕ ਜੇ। ਵਾਹਿਗੁਰੂ ਦਾਤਾ ਦੇ ਘਰ ਦੇਰ ਅੰਧੇਰ ਨਹੀਂ ਹੈਗੀ, ਜ਼ਰੂਰ ਲੱਕੀ ਡਰਾ ਪਾਇਓ। ਲਾਈਵ ਆਉਣ ਇਸ ਦਾ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਤੇ, ਇਹ YouTube ਦਾ ਮਸ਼ਹੂਰ ਵੈਬਸਾਈਟ ਆ, ਉੱਤੇ ਤੁਸੀਂ ਲਾਈਵ ਦੇਖ ਸਕਦੇ ਹੋ। ਬਹੁਤ ਵਧੀਆ ਪਲੇਅਰ ਨੇ, ਟੀਮਾਂ ਤਕੜੀਆਂ ਬਣੀਆਂ ਨੇ। ਉਰੇ ਵੀ ਪਲੇਅਰਾਂ ਬਾਰੇ ਅਪਡੇਟ ਮਿਲਦੀ ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਦੇ ਹਾਂ, ਜਾਂ ਹੁਣ ਵੀ ਆਪਾਂ ਨੂੰ ਪਤਾ ਲੱਗੀ ਤਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਐਵੇਂ ਆਪਾਂ ਤੁਹਾਡੇ ਤੱਕ ਗਲਤ ਅਪਡੇਟ ਨਹੀਂ ਪਹੁੰਚਾ ਰਹੇ। ਬਾਕੀ ਕਾਕਾ ਸ਼ੇਖ ਦੌਲਤੀ ਉਸਤਾਦ ਬਹੁਤ ਹੈਲਪ ਕਰਦੇ ਨੇ ਟੀਮਾਂ ਦੇ ਲਈ, ਜੋ ਟੀਮਾਂ ਬਣਾਉਂਦੇ ਨੇ ਉਹ ਵੀ ਆਪਾਂ ਨੂੰ ਬਹੁਤ ਹੈਲਪ ਕਰਦੇ ਨੇ, ਟੀਮਾਂ ਬਾਰੇ ਦੱਸਦੇ ਨੇ। ਜੋ ਕਲੱਬਾਂ ਦੇ ਮੈਚ ਹੁੰਦੇ ਨੇ ਉਹਨਾਂ ਦੀ ਟੀਮਾਂ ਨੂੰ ਬਣਾਉਂਦੇ ਨੇ, ਤਾਂ ਉਹਨਾਂ ਦੀ ਜਾਣਕਾਰੀ ਵੀ ਹੁੰਦੀ, ਆਪਾਂ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਦੇ ਹਾਂ। ਤੇ ਨਾਲ ਹੀ ਅੱਜ ਦੇ ਦਿਨ ਦਾ ਮਿੱਤਰੋ ਤਾਕੜਾ ਕਬੱਡੀ ਕੱਪ ਆ ਪਿੰਡ ਘਾਂਗਾਂ ਦੇ ਵਿੱਚ। ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਲੱਖ ਜਿੱਥੇ ਪਹਿਲਾ ਇਨਾਮ ਆ ਤੇ ਦੂਸਰਾ ਇਨਾਮ ਮਿੱਤਰੋ ਇਕਹੱਤਰ ਹਜ਼ਾਰ ਆ। ਸੋਲਾਂ ਟੀਮਾਂ ਐਂਟਰ ਐਨ ਕਹਿੰਦੇ ਸਿਰੇ ਦੀਆਂ ਹੋਈਆਂ ਨੇ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਵਧੀਆ ਟੈਟੂ ਬਣਵਾਏ ਜਾਣਗੇ, ਮਹਿੰਗੇ ਟੈਟੂ, ਤੇ ਨਾਲ ਹੀ ਸੈਮੀਫਾਈਨਲ ਤੇ ਫਾਈਨਲ ਦੇ ਬੈਸਟਾਂ ਲਈ ਮੋਟਰਸਾਈਕਲ ਹੋਣਗੇ ਮਿੱਤਰੋ। ਨਾਲ ਹੀ ਰੇਡਾਂ ਤੇ ਜੱਫਿਆਂ ਤੇ ਵੀ ਮੋਟਰਸਾਈਕਲ ਲੱਗਣਗੇ। ਗੁਰਵਿੰਦਰ ਘਾਂਗੇ ਵਾਲੇ ਉਸਤਾਦ ਨੇ ਕਹਿੰਦਾ ਐਨ ਸਿਰੇ ਦਾ ਕਬੱਡੀ ਕੱਪ ਕਰਵਾਇਆ, ਆਏ ਸਾਲ ਹੀ ਸਿਰਾ ਕਰਦਾ। ਉਰੇ ਵੀ ਟੀਮਾਂ ਤਪ ਤਕੜੀਆਂ ਨੇ। ਕਬੱਡੀ ਤਿੰਨ ਸੌ ਪੈਂਹਠ ਤੇ ਇਸ ਦਾ ਲਾਈਵ ਦਾ ਆਨੰਦ ਮਾਣ ਸਕਦੇ ਹੋ। ਟੀਮਾਂ ਦੀਆਂ ਟਾਈਆਂ ਨੇ ਮਿੱਤਰੋ, ਜੋ ਨਰੋਲ ਪਿੰਡ ਦੀਆਂ ਟਾਈਆਂ ਨੇ। ਗੁਰੂਸਰ ਖੇਡੂਗੀ ਖਡੂਰ ਸਾਹਿਬ ਦੇ ਨਾਲ, ਹਰੀਕੇ ਕਲਾਂ ਮੱਲਾਂ ਨਾਲ, ਭਲੂਰ ਮਲੂਕਾ ਨਾਲ, ਚੀਮਾ ਯੋਧਪੁਰ ਘਾਂਗੇ ਨਾਲ, ਵਲਟੋਹਾ ਤਲਵਨ ਨਾਲ, ਸੂਰੇ ਵਾਲਾ ਸਾਫੂ ਵਾਲੇ ਨਾਲ, ਰੌਂਤਾ ਖੇਡੂਗੀ ਪੱਖਰ ਵੱਢ ਨਾਲ, ਰੋਮਾਣਾ ਜੀਤ ਸਿੰਘ ਗਿਲਜੇ ਵਾਲਾ ਨਾਲ, ਮਾਲਾ ਡੱਗੋ ਰੋਮਾਣਾ ਨਾਲ, ਧਰਮਕੋਟ ਸਲਹਾਣੀ ਨਾਲ। ਬਹੁਤ ਸਿਰੇ ਦੇ ਕਬੱਡੀ ਕੱਪ ਨੇ ਮਿੱਤਰੋ, ਇਹ ਦਸ ਵਜੇ ਸ਼ੁਰੂ ਹੋਣਗੇ। ਸਖਤ ਹਦਾਇਤਾਂ ਵੀ ਦੱਸੀਆਂ ਨੇ ਭਰਾਵਾਂ ਵੱਲੋਂ, ਕੋਈ ਮੈਚ ਅੱਗੇ ਪਿੱਛੇ ਨਹੀਂ ਕੀਤਾ ਜਾਵੇਗਾ, ਲੇਟ ਹੋਣ ਵਾਲੀ ਟੀਮ ਨੂੰ ਕੱਟਿਆ ਜਾਵੇਗਾ। ਨਰੋਲ ਇੱਕ ਪਿੰਡ ਦੇ ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਜਿੱਥੇ ਇੱਕੀ ਹਜ਼ਾਰ ਆ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ। ਗੁਰਵਿੰਦਰ ਘਾਂਗ ਵਾਲੇ ਉਸਤਾਦ ਨੇ ਕਹਿੰਦੇ ਇਹਨਾਂ ਟੌਪ ਦਾ ਮੇਲਾ ਕਰਵਾਇਆ, ਉਰੇ ਵੀ ਲੱਗਣਗੀਆਂ ਰੌਣਕਾਂ। ਕਹਿੰਦੇ ਬਹੁਤ ਸਿਰੇ ਦਾ ਕਬੱਡੀ ਕੱਪ ਆ। ਪਲੇਅਰ ਲਗਭਗ ਮਿੱਤਰੋ ਸਾਰੇ ਭਰਾ ਦੀ ਮਿੱਤਰਤਾ ਦੇ ਸੱਦੇ ਪੱਤਰ ਦੇ ਨਾਲ ਸਾਰੇ ਖੇਡਣਗੇ। ਟੀਮਾਂ ਬਾਰੇ ਆਪਾਂ ਨੂੰ ਅਪਡੇਟ ਕੁਛ ਕੁ ਦੀ ਮਿਲੀ, ਆਪਾਂ ਕਮੈਂਟ ਬਾਕਸਾਂ ਦੇ ਵਿੱਚ ਵੀ ਪਿੰਨ ਕਰਾਂਗੇ, ਤਾਂ ਚੈਨਲ ਨਾਲ ਜੁੜੇ ਰਹੋ। ਤੇ ਨਾਲ ਹੀ ਮਿੱਤਰੋ ਅੱਜ ਦੇ ਦਿਨ ਦਾ ਮਾਝੇ ਤੇ ਮਾਲਵੇ ਦਾ ਜੋਧ ਸਿੰਘ ਵਾਲਾ ਚ ਬਹੁਤ ਤਕੜਾ ਸ਼ੋਅ ਮੈਚ ਆ, ਜਿੱਥੇ ਪਹਿਲਾ ਇਨਾਮ ਹੋ ਗਿਆ ਮਿੱਤਰੋ ਤਿੰਨ ਲੱਖ, ਦੋ ਟੀਮਾਂ ਵਿਚਕਾਰ ਹੀ ਭੇੜ ਹੋਣਗੇ।
ਮਾਝੇ ਮਾਲਵੇ ਵਾਲੇ ਕਹਿੰਦੇ ਚੱਕੀ ਰਮਦਾਸ ਹੋਰੀ, ਮਾਲਵੇ ਵਾਲੇ ਇਧਰੋਂ ਪਿਸਟਲ ਭਿੰਡਲ ਹੋਰੀ, ਹੋਰ ਵੀ ਟੌਪ ਦੇ ਪਲੇਅਰ ਉਰੇ ਖੇਡਣਗੇ ਮਿੱਤਰੋ। ਤੇ ਨਾਲ ਹੀ ਮਿੱਤਰੋ ਚੌਧਰੀ ਵਾਸ ਹਿਸਾਰ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਲੱਗਣਗੀਆਂ ਉਰੇ ਰੌਣਕਾਂ ਮਿੱਤਰੋ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਜਿੱਥੇ ਇਕਹੱਤਰ ਹਜ਼ਾਰ ਆ, ਤੀਜਾ ਇਨਾਮ ਵੀ ਰੱਖਿਆ ਗਿਆ ਮਿੱਤਰੋ ਇਕਤਾਲੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਿੱਤਰੋ ਮਾਣ ਸਨਮਾਨ ਹੋਵੇਗਾ। ਲਾਈਵ ਇਸ ਦਾ ਚੱਲੇਗਾ ਕਬੱਡੀ ਹਰਿਆਣਾ ਤੇ ਵਿਕਾਸ ਲੇਵੇ ਹੋਰੀ, ਦੀਨੂ ਜਵਾਰੇ ਹੋਰੀ, ਨਾਲ ਹੀ ਸ਼ੀਲੂ ਹਰਿਆਣਾ ਵਾਲਾ ਤੇ ਮਨੀਸ਼ ਬਾਹੂ ਅਕਬਰਪੁਰ ਵਾਲੇ ਦੀ ਟੀਮ ਉਰੇ ਮਿੱਤਰੋ ਸਿਰੇ ਦੀ ਬਣੀ ਹੈ। ਉਰੇ ਵੀ ਮੇਲਾ ਤਕੜਾ ਹੋਊਗਾ। ਬਾਕੀ ਸ਼ੀਲੂ ਮਿੱਤਰੋ ਘਾਂਗੇ ਖੇਡਣ ਦੇ ਪੰਜਾਹ ਕੁ ਪਰਸੈਂਟ ਚਾਂਸ ਹੈਗੇ ਨੇ। ਕੁਛ ਭਰਾ ਕਹਿ ਰਹੇ ਨੇ ਵੀ ਹਰਿਆਣੇ 'ਚ ਖੇਡੂ ਤੇ ਕੁਛ ਕਹਿ ਰਹੇ ਨੇ ਵੀ ਘਾਂਗੇ ਖੇਡੂ। ਬਾਕੀ ਜਿਵੇਂ ਦੀ ਵੀ ਅਪਡੇਟ ਆਪਾਂ ਨੂੰ ਮਿਲੀ, ਸਹੀ ਜਾਣਕਾਰੀ ਆਪਾਂ ਤੁਹਾਡੇ ਤੱਕ ਸਾਂਝੀ ਕਰਾਂਗੇ। ਇਸ ਦਾ ਲਾਈਵ ਤੁਸੀਂ ਕਬੱਡੀ ਹਰਿਆਣਾ ਤੇ ਮਾਣ ਸਕਦੇ ਹੋ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਤੇ ਨਾਲ ਹੀ ਪੁਆਧ ਫੈਡਰੇਸ਼ਨ ਦੀਆਂ ਸੋਲਾਂ ਟੀਮਾਂ ਦੇ ਮੈਚ ਹੋਣਗੇ ਮਿੱਤਰੋ ਦੁਸਾਰਨਾ ਜ਼ਿਲ੍ਹਾ ਮੋਹਾਲੀ ਦੇ ਵਿੱਚ। ਪਹਿਲਾ ਇਨਾਮ ਜਿੱਥੇ ਇਕਵੰਜਾ ਹਜ਼ਾਰ ਆ ਤੇ ਦੂਜਾ ਇਨਾਮ ਜਿੱਥੇ ਇਕਤਾਲੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਐਲ ਈ ਡੀ ਨਾਲ ਮਾਨ ਸਨਮਾਨ ਹੋਵੇਗਾ। ਵਧੀਆ ਕਬੱਡੀ ਕੱਪ ਪੱਚੀ ਜਨਵਰੀ ਦੇ ਕਹਿੰਦੇ ਸਾਰੀ ਬਹੁਤ ਸਿਰੇ ਦੇ ਕਬੱਡੀ ਕੱਪ ਨੇ। ਅਗਲਾ ਕਬੱਡੀ ਕੱਪ ਆ ਮਿੱਤਰੋ Raguaana ਜ਼ਿਲ੍ਹਾ ਸਿਰਸਾ 'ਚ ਹੋਵੇਗਾ। ਵਜਨੀ ਕਬੱਡੀ ਖਿਡਾਰੀਆਂ ਦੇ ਵਧੀਆ ਮੈਚ ਹੋਏ ਨੇ। ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਇਕਤਾਲੀ ਹਜ਼ਾਰ ਅਤੇ ਦੂਜਾ ਇਨਾਮ ਜਿੱਥੇ ਇਕੱਤੀ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇ। ਕਬੱਡੀ ਤਿੰਨ ਸੌ ਪੈਂਹਠ ਤੇ ਇਸ ਦਾ ਲਾਈਵ ਆਨੰਦ ਮਾਣ ਸਕਦੇ ਹੋ। ਬਾਕੀ ਮਿੱਤਰੋ ਪਹਿਲਾਂ ਆਪਾਂ ਵਜਨੀ ਕਬੱਡੀ ਖਿਡਾਰੀਆਂ ਦੀ ਅਪਡੇਟ ਦੇਣੋਂ ਹਟ ਗਏ ਸੀ, ਪਰ ਬਹੁਤ ਭਰਾਵਾਂ ਦੇ ਫੋਨ ਵੀ ਆਏ ਨੇ, ਇੰਸਟਾਗ੍ਰਾਮ ਤੇ ਮੈਸੇਜ ਵੀ ਆਏ ਨੇਗੇ ਵੀ ਤੁਸੀਂ ਵਜਨੀ ਕਬੱਡੀ ਖਿਡਾਰੀਆਂ ਦੀ ਵੀ ਅਪਡੇਟ ਦਿਆ ਕਰੋ। ਤਾਂ ਕਰਕੇ ਮਿੱਤਰੋ ਆਪਾਂ ਉਹਨਾਂ ਦੀ ਗੱਲ ਨੂੰ ਅੱਗੇ ਰੱਖਦੇ ਹੋਏ ਵਜਨੀ ਕਬੱਡੀ ਖਿਡਾਰੀਆਂ ਦੀ ਵੀ ਅਪਡੇਟ ਦਿੰਦੇ ਹਾਂ। ਬਹੁਤ ਭਰਾ ਸ਼ੌਕੀਨ ਹੁੰਦੇ ਨੇ ਇਕੱਲੇ ਓਪਨ ਮੈਚ ਦੇਖਣ ਦੇ, ਪਰ ਉਹ ਸਾਰੇ ਭਰਾਵਾਂ ਦਾ ਦਿਲ ਰੱਖਣਾ ਪੈਂਦਾ। ਆਪਾਂ ਵਜਨੀ ਕਬੱਡੀ ਖਿਡਾਰੀਆਂ ਦੀ ਅਪਡੇਟ ਵੀ ਵਿੱਚ ਦੇ ਦਿੰਦੇ ਹਾਂ। ਜੇ ਕਿਸੇ ਭਰਾ ਨੂੰ ਹੁੰਦਾ ਤਾਂ ਵੀਡੀਓ ਸਕਿੱਪ ਕਰ ਸਕਦਾ, ਤਾਂ ਸਾਰੇ ਵਜਨੀ ਕਬੱਡੀ ਖਿਡਾਰੀ ਵਾਲੇ ਪਲੇਅਰ ਵੀ ਵੀਡੀਓ ਨੂੰ ਚੈੱਕ ਕਰਦੇ ਨੇ, ਦੇਖਦੇ ਨੇ, ਤਾਂ ਉਹਨਾਂ ਦਾ ਦਿਲ ਰੱਖਣ ਲਈ ਆਪਾਂ ਨੂੰ ਇਹ ਅਪਡੇਟ ਦੇਣੀ ਪੈਂਦੀ ਹੈ। ਉਹਨਾਂ ਲਈ ਵੀ ਆਪਾਂ ਨੂੰ ਉਪਰਾਲਾ ਕਰਨਾ ਪਊ ਮਿੱਤਰੋ। ਜੇ ਆਪਾਂ ਉਹਨਾਂ ਦੀ ਗੱਲ ਨੂੰ ਹੀ ਅਣਗਹਿਲੀ ਕਰ ਦਿੰਦੇ ਹਾਂ ਤਾਂ ਅੱਗੇ ਆਉਣ ਵਾਲੀ ਕਬੱਡੀ ਦੀ ਕਮਾਂਡ ਵੀ ਉਹਨਾਂ ਨੇ ਸੰਭਾਲਣੀ ਹੈ। ਤੇ ਨਾਲ ਹੀ ਮਿੱਤਰੋ ਕਬੂਲ ਸ਼ਾਹ ਖੁੱਬਣ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਮੈਚ ਹੋਣਗੇ ਅੱਜ ਵਜਨੀ ਕਬੱਡੀ ਖਿਡਾਰੀਆਂ ਦੇ। ਅਠੱਤੀ ਕਿਲੋ ਦਾ ਪਹਿਲਾ ਇਨਾਮ ਜਿੱਥੇ ਸੋਲਾਂ ਸੌ ਹੋਵੇਗਾ ਤੇ ਦੂਜਾ ਇਨਾਮ ਗਿਆਰਾਂ ਸੌ। ਨਾਲ ਹੀ ਕਬੱਡੀ ਪੰਜਾਹ ਕਿਲੋ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਇਕਵੰਜਾ ਸੌ ਆ ਤੇ ਦੂਜਾ ਇਨਾਮ ਜਿੱਥੇ ਇਕੱਤੀ ਸੌ ਆ। ਬੈਸਟ ਰੇਡਰ ਤੇ ਜਾਫੀ ਨੂੰ ਸਰਪ੍ਰਾਈਜ਼ ਹੋਣਗੇ। ਵਧੀਆ ਕਬੱਡੀ ਕੱਪ ਆ, ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਅਗਲਾ ਕਬੱਡੀ ਕੱਪ ਆ ਮਿੱਤਰੋ ਸਿੱਬੋ ਚੱਕ ਮੁਕੇਰੀਆਂ ਕਬੱਡੀ ਕੱਪ, ਅੱਜ ਪਹਿਲਾ ਦਿਨ ਹੈ। ਕਬੱਡੀ ਪਚਵੰਜਾ ਕਿਲੋ ਤੇ ਕਬੱਡੀ ਪਚੱਤਰ ਕਿਲੋ ਦੇ ਮੈਚ ਹੋਣਗੇ। ਪਚਵੰਜਾ ਕਿਲੋ ਦਾ ਇੱਥੇ ਪਹਿਲਾ ਇਨਾਮ ਪਚਵੰਜਾ ਸੌ ਆ ਤੇ ਦੂਸਰਾ ਇਨਾਮ ਪੰਤਾਲੀ ਸੌ ਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਨਾਲ ਹੀ ਕਬੱਡੀ ਪਚੱਤਰ ਕਿਲੋ ਦੇ ਮੈਚ ਹੋਣਗੇ ਮਿੱਤਰੋ। ਪਹਿਲਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਐਲ ਈ ਡੀ ਨਾਲ ਮਾਨ ਸਨਮਾਨ ਹੋਵੇਗਾ। ਛੱਬੀ ਤਰੀਕ ਨੂੰ ਉਰੇ ਲੱਗਣਗੀਆਂ ਰੌਣਕਾਂ ਮਿੱਤਰੋ।
ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। ਡੇਢ ਲੱਖ ਜਿੱਥੇ ਪਹਿਲਾ ਇਨਾਮ ਅਤੇ ਲੱਖ ਜਿੱਥੇ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇ। ਵਜਨੀ ਕਬੱਡੀ ਖਿਡਾਰੀ ਦੇ ਛਿਆਲੀ ਕਿਲੋ ਦੇ ਕਬੱਡੀ ਓਪਨ ਮੁਕੇਰੀਆਂ ਤਹਿਸੀਲ ਦੇ ਜੋ ਮੈਚ ਹੋਣਗੇ, ਪਹਿਲਾ ਇਨਾਮ ਜਿੱਥੇ ਗਿਆਰਾਂ ਹਜ਼ਾਰ ਹੋਵੇਗਾ ਤੇ ਦੂਸਰਾ ਇਨਾਮ ਨੌਂ ਹਜ਼ਾਰ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਲਾਈਵ ਇਸ ਦਾ ਚੱਲੇਗਾ ਕਬੱਡੀ ਜੰਕਸ਼ਨ ਤੇ, YouTube ਦਾ ਅਫੀਸ਼ੀਅਲ ਚੈਨਲ ਹੈ। ਛੱਬੀ ਤਰੀਕ ਨੂੰ ਮਿੱਤਰੋ ਦੇਵਾਂਗੇ ਅਪਡੇਟ ਕਿਹੜੇ ਪਲੇਅਰ ਉਰੇ ਕਿਹੜੀਆਂ ਕਲੱਬਾਂ 'ਚ ਖੇਡਣਗੇ। ਚੈਨਲ ਦੇ ਨਾਲ ਜੁੜੇ ਰਹੋ। ਤੇ ਨਾਲ ਹੀ ਮਿੱਤਰੋ ਇੱਕ ਵਾਰੀ ਫਿਰ ਤੋਂ ਜੋ ਚੈਨਲ ਨੂੰ ਭਰਾ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਕਬੱਡੀ ਦੇ ਖਿਡਾਰੀਆਂ ਨੂੰ ਇਸ ਤਰ੍ਹਾਂ ਹੀ ਹੱਸਦੇ ਵਸਦੇ ਰੱਖੇ, ਸੱਟਾਂ ਫੇਟਾਂ ਤੋਂ ਦੂਰ ਰੱਖੇ, ਸਾਰੇ ਪਲੇਅਰਾਂ ਨੂੰ ਉਹਨਾਂ ਦੀ ਖੇਡ ਦਾ ਮੁੱਲ ਪਵੇ, ਸਾਰੇ ਆਪਣੇ ਘਰ ਹੱਸਦੇ ਵਸਦੇ ਜਾਣ ਜੋ ਉਹਨਾਂ ਦੀ ਪਰਿਵਾਰ ਉਡੀਕ ਕਰਦੇ ਨੇ। ਸਾਰਿਆਂ ਨੂੰ ਕਬੱਡੀ ਨੂੰ ਇਸ ਤਰ੍ਹਾਂ ਸਿਖਰਾਂ ਤੇ ਚੜ੍ਹਾਈ ਰੱਖਣਾ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕੋਚ ਸਾਹਿਬਾਨਾਂ ਨੂੰ, ਜੋ ਕਬੱਡੀ ਦੇ ਪ੍ਰਮੋਟਰ ਨੇ, ਕਮੇਟੀ ਵਾਲੇ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਹ ਅਰਦਾਸ ਕਰਦੇ ਹਾਂ। ਤੇ ਨਾਲ ਹੀ ਵੀਡੀਓ ਦੇ ਵਿੱਚ ਪੋਸਟਰਾਂ ਦੇ ਸੰਬੰਧੀ ਜਾਂ ਕੋਈ ਹੋਰ ਗਲਤ ਬੋਲਿਆ ਗਿਆ ਹੋਵੇ ਤਾਂ ਸਾਰੇ ਭਰਾਵਾਂ ਤੋਂ ਦਿਲੋਂ ਮਾਫੀ ਚਾਹੁੰਦੇ ਹਾਂ। ਆਪਣਾ ਛੋਟਾ ਭਰਾ ਨਿਮਾਣਾ ਸਮਝ ਕੇ ਮਾਫ ਕਰ ਦੇਣਾ। ਤੇ ਨਾਲ ਹੀ ਜੀ ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।